ਅੱਜ ਦਿਨ ਸੜਕਾਂ 'ਤੇ ਵਾਪਰੀ ਨਹੀਂ ਜਿੱਥੇ ਕਿ ਕੋਟਕਪੂਰਾ ਦੇ ਪਿੰਡ ਖਾਰਾ ਨੇੜੇ ਇੱਕ ਕਾਰ ਤੇ ਇੱਕ ਐਂਟਰ ਦੀ ਚਾਰ ਭਿਆਨਕ ਟੱਕਰ ਹੁੰਦੀ ਹੈ ਤੇ ਇਸ ਹਾਦਸੇ ਦੇ ਵਿੱਚ ਕਾਰ ਸਵਾਰ ਦੋ ਨੌਜਵਾਨਾਂ ਦੀ ਮੌਤ ਹੋ ਚੁਗੀ। ਦਰਤੀ ਕੇ ਮ੍ਰਿਤਕਾਂ ਦੀ ਪਹਿਚਾਨ ਮੁਕਸਰ ਦੇ ਪਿੰਡ ਹਰੀਕੇ ਕਲਾਂ ਨਿਵਾਸੀ ਰਜਿੰਦਰ ਕੁਮਾਰ ਤੇ ਕੋਟਕਪੂਰਾ ਨੇੜਲੇ ਪਿੰਡ ਅਜੀਤ ਗਿੱਲ ਨਿਵਾਸੀ ਬਲਵਿੰਦਰ ਸਿੰਘ ਉੱਤੇ ਹੋਈ ਹੈ ਇਸ ਮਾਮਲੇ 'ਚ ਥਾਣਾ ਸਦਰ ਪੁਲਿਸ ਨੇ ਦੋਹਾਂ ਵੇਕਲਾ ਤੇ ਦੋਹਾਂ ਦੀਆਂ ਦੇਹਾਂ ਨੂੰ ਕਬਜ਼ੇ 'ਚ ਲੈਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਉਧਰ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ 'ਤੇ ਮਾਮਲਾ ਦਰਜ ਕਰਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਸਰ ਤਿੰਨ ਆਵਰ ਕਿਹਦੇ ਤਨ ਮੈਂ ਪ੍ਰਿੰਸੀਪਲ ਮੇਰਾ ਨਾਮ ਹੀ ਪ੍ਰਿੰਸੀਪਲ ਸ਼ਰਮਾ ਹਰਿਕੇ ਕਲਾਮਪਿੰਡ ਤੋਂ ਸਰੇ ਕੀ ਮਾਮਲਾ ਇਹ ਜਿਹੜਾ ਐਕਸੀਡੈਂਟ ਦਾ ਸਾਹਮਣੇ ਇਹ ਜਿਹੜੇ ਦੋਨੇ ਮੁੰਡੇ ਸੀਗੇ ਜੀ ਰਜਿੰਦਰ ਤੇ ਬਲਵਿੰਦਰ ਸਿੰਘ ਜਿਹੜੇ ਰਜਿੰਦਰ ਸਿੰਘ ਹਰੀਕੇ ਕਲਾਂ ਦਾ ਸੀ ਬਲਵਿੰਦਰ ਸਿੰਘ ਜਿੱਤਗਿਲ ਦਾ ਸੀ ਇਹ ਪੈਸਟੀਸਾਈਡ ਕੰਪਨੀ ਚ ਕੰਮ ਕਰਦੇ ਸੀ ਆਪਣੇ ਫੀਲਡ ਵਰਕ ਚ ਇਹ ਲਲਕੋਟਕਪੂਰਾ ਤੋਂ ਜਾ ਰਹੇ ਸੀ ਆਪਣੇ ਫੀਲਡ ਉਹਦੇ ਕੰਮ ਚ ਤੇ ਜਦੋਂ ਖਾਰੇ ਦੇ ਕੋਲੇ ਪਹੁੰਚਿਆ ਉਦੋਂ ਕੋਈ ਇੱਕ ਕੋਈ ਤੇਜ਼ ਰਫਤਾਰ ਕੈਂਟਰ ਹੈ ਜਿਹੜਾ ਕੋਈ ਹਰਿਆਣੇ ਦਾ ਨੰਬਰ ਆ ਉਹਦਾ ਤਾਂ ਉਹ ਅੱਗੋਂ ਆਇਆ ਬੜੀ ਉਹਨੇ ਲਾਪਰਵਾਹੀ ਤੇ ਉਹਦੇ ਨਾਲ ਉਹ ਆ ਰਿਹਾ ਸੀ ਤੇਜ਼ ਰਫਤਾਰ ਨਾਲ ਸੋ ਐਕਸੀਡੈਂਟ ਹੋਇਆ ਇਹਨਾਂ ਨਾਲ ਤਾਂ ਉਹ ਖਟਾਨਿਆਂ ਤੋਂ ਇੱਕ ਤਾਂ ਮੁੰਡਾ ਉੱਥੇ ਜਾ ਕੇ ਡੈੱਡ ਡਿclare ਹੋ ਗਿਆ ਜੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਪਰ ਦੂਸਰੇ ਨੂੰ ਥੋ ਰੈਫਰ ਕਰਤਾ ਸੀ ਉਹਦੀ ਰਸਤੇ ਚ ਮੌਤ ਹੋ ਗਈ ਦੋਨਾਂ ਦੀ ਔਰ ਬਹੁਤ ਹੀ ਭਿਆਨਖਾਦ ਸਾਹ ਹੋਇਆ ਜਿਹੜਾ ਜਿਹਦੇ ਚ ਜਿਹੜਾ ਕੈਂਟਰ ਵਾਲਾ ਉਹ ਦੋਸ਼ੀ ਹੈ ਔਰ ਬਹੁਤ ਹੀ ਤੇਜ਼ ਰਫਤਾਰ ਨਾਲ ਔਰ ਲਾਪਰਵਾਹੀ ਨਾਲ ਉਹਦੀ ਡਰਾਈਵਿੰਗ ਕਰਕੇ ਇਹ ਜਿਹੜਾ ਹੋਇਆ ਇਹਨਾਂ ਦੋਨਾਂ ਦੀ ਉਮਰ ਕੁਝ ਪਤਾ ਲੱਗਦਾ ਕਿ ਕਿ ਐਪ੍ਰੋਕਸੀਮੇਟਲੀ 40 ਦੇ ਨੇੜੇ ਤੇੜੇ ਆ ਦੋਨਾਂ ਦੀ ਔਰ ਛੋਟੇ ਛੋਟੇ ਬੱਚੇ ਆ ਇਹਨਾਂ ਦੇ ਔਰ ਚਾਰੇ ਮਤਲਬ ਆਪ ਹੀ ਬ੍ਰੈਡਵਿਨਰ ਸੀਗੇ ਜਿਹੜੇ ਘਰ ਦਾ ਸਾਰਾ ਹੀ ਸਿਆਮ ਬੰਦੇ ਸੀ ਹਾਂ ਜੀ ਤੇ ਇਹ ਪੁਲਿਸ ਕੋਲੋਂ ਕੀ ਕਾਰਵਾਈ ਕੀਤੀ ਗਈ ਕੱਲ 1 ਅਗਸਤ ਨੂੰ ਸ਼ਾਮ ਦੇ 6 ਵਜੇ ਦੇ ਕਰੀਬ ਹਮ ਕੋਟਕਪੂਰਾ ਤੋਂ ਸ਼੍ਰੀ ਮੁਕਸੇਵ ਸਾਹਿਬ ਰੋਡ ਦੇ ਉੱਤੇ ਪਿੰਡ ਖਾਰੇ ਦੇ ਕੋਲ ਇੱਕ ਕੈਂਟਰ ਤੇ ਕਾਰ ਦਾ ਆਪਸ ਐਕਸੀਡੈਂਟ ਹੋਇਆ ਸੀ ਐਕਸੀਡੈਂਟ ਹੋਣ ਉਪਰੰਤ ਜਿਹੜੇ ਕਾਰ ਸਵਾਰ ਸੀ ਡਰਾਈਵਰ ਤੇ ਉਹਦੇ ਨਾਲ ਦੀ ਸੀਟ ਤੇ ਜਿਹੜਾ ਬੰਦਾ ਬੈਠਾ ਸੀਗਾ ਇਹ ਉਹਨਾਂ ਦੋਵਾਂ ਦੀ ਮੌਕੇ ਤੇ ਮੌਤ ਹੋ ਗਈ ਹੈ ਡਰਾਈਵਰ ਬਲਵਿੰਦਰ ਸਿੰਘ ਵਾਸੀ ਪਿੰਡ अजीत ਗਿੱਲ ਦਾ ਤੇ ਉਹਦੇ ਨਾਲ ਜਿਹੜਾ ਰਜਿੰਦਰ ਕੁਮਾਰ ਸੀਗਾ ਉਹ ਪਿੰਡ ਹਰੀਕੇ ਸ੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਸੀਗਾ ਇਹਨਾਂ ਦੋਨਾਂ ਦੀ ਮੌਤ ਹੋ ਚੁੱਕੀ ਹੈ ਤੇ ਮਕ ਕੈਂਟਰ ਨੂੰ ਜਿਹੜਾ ਕਬਜ਼ੇ ਚ ਲੈ ਲਿਆ ਗਿਆ ਇਹਨਾਂ ਦੇ ਵਾਰਸਾਂ ਦੇ ਬਿਆਨ ਤੇ ਮਕਦਮਾ ਦਰਜ ਕਰਕੇ ਕਾਰਵਾਈ ਹਮਲਚ ਲਿਆਂਦੀ ਜਾ ਰਹੀਆਂ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਬਾਡੀਆਂ ਦਿੱਤੀਆਂ ਜਾਣਗੀਆਂ ਤੇ ਡਰਾਈਵਰ ਦੀ ਗ੍ਰਿਫਤਾਰੀ ਉਪਰੰਤ ਅਗਲੀ ਕਾਰਵਾਈ ਜਿਹੜੀ ਇਹ ਬੰਦੀ ਕਾਨੂੰਨੀ ਕਾਰਵਾਈ другителей